ਅੰਮੀਏ, ਪੁੱਤ ਤੇਰਾ ਹੋਇਆ ਕੁਰਬਾਨ। ਚੁੰਮ ਚੁੰਮ ਲਾਉਂਦਾ ਮਿੱਟੀ ਮੱਥੇ ਉੱਤੇ ਦੇਸ਼ ਦੀ ਮੈਂ, ਬਾਰਡਰ ਤੇ ਖੜਾ ਦਿਨ ਰਾਤ। ਗਰਮੀ ਤੇ ਠੰਡ ਦੀ ਨਾ ਕੀਤੀ ਪਰਵਾਹ ਕਦੇ, ਦੁਸ਼ਮਣ ਨੂੰ ਕਰ ਦਿੰਦਾ ਮਾਤ। ਵੈਰੀਆਂ ਨੇ ਚੱਲੀ ਕੋਝੀ ਚਾਲ ਮਾਏ ਮੇਰੀਏ ਨੀ, ਕਰਾਂ ਕੀ ਮੈਂ ਬੋਲ ਕੇ ਬਿਆਨ ਨੀ ਅੰਮੀਏ, ਦੇਸ਼ ਲਈ ਦੇ ਗਿਆ ਮੈਂ ਜਾਨ। ਦੇਵੀਂ ਤੂੰ ਸਹਾਰਾ ਮੇਰੇ ਬੱਚਿਆਂ ਨੂੰ ਅੰਮੀਏ ਨੀ, ਘਰ ਵਾਲੀ ਨੂੰ ਵੀ ਸਮਝਾਈ ਤੂੰ। ਪਤੀ ਤਾਂ ਸ਼ਹੀਦ ਹੋਇਆ ਦੇਸ਼ ਲਈ ਧੀਏ ਤੇਰਾ, ਅੱਖੀਆਂ ਚੋਂ ਨੀਰ ਨਾ ਬਹਾਈ ਤੂੰ। ਪੁੱਤ ਨੂੰ ਪੜ੍ਹਾ ਕੇ ਫੌਜੀ ਦੇਸ਼ ਦਾ ਬਣਾਉਣਾ, ਫੇਰ ਬਣੇ ਅਫਸਰ ਉਹ ਮਹਾਨ ਨੀ ਅੰਮੀਏ, ਦੇਸ਼ ਲਈ ਦੇ ਗਿਆ ਮੈਂ ਜਾਨ। ਆਵਾਂਗਾ ਤਬੂਤ ਵਿੱਚ ਬੰਦ ਹੋ ਕੇ ਅੰਮੀਏ ਨੀ, ਹਿਲ ਜੁਲ ਨਾ ਮੈਂ ਮਾਏ ਪਾਵਾਂਗਾ। ਪੈਰੀ ਹੱਥ ਲਾਣਾ ਹੋਣਾ, ਨਾ ਮੈਂ ਗਲੇ ਮਿਲ ਸਕਾਂ, ਅੰਤ ਵਾਰ ਮੂੰਹ ਮੈਂ ਵਿਖਾਵਾਂਗਾ। ਦੇਣਗੇ ਸਲਾਮੀ ਫੌਜੀ ਵੀਰ ਪਿੰਡ ਆਣ ਕੇ ਤਾਂ, ਉਹ ਵੀ ਮਾਂ ਦੇ ਪੁੱਤ ਨੇ ਜਵਾਨ ਨੀ ਅੰਮੀਏ, ਦੇਸ਼ ਲਈ ਦੇ ਗਿਆ ਮੈਂ ਜਾਨ। ਸਾਰਾਗੜ੍ਹੀ ਵਾਲਾ ਇਤਿਹਾਸ ਵੇਖ ਫੋਲ ਲਵੋ, 21 ਸਿੰਘਾਂ ਸਾਂਭ ਲਈ ਕਮਾਨ ਸੀ। ਹਜ਼ਾਰਾਂ ਹੀ ਪਠਾਣਾਂ ਨੇ ਸੀ ਹੱਲਾ ਜਦੋਂ ਬੋਲ ਦਿੱਤਾ, ਹੋਇਆ ਯੁੱਧ ਬੜਾ ਘਮਸਾਨ ਸੀ। ਪਰਵਿੰਦਰ ਕੌਰ ਸੁੱਖ ਕਰੇ ਸਿਜਦਾ ਉਹ ਫੌਜੀਆਂ ਨੂੰ, ਦੇਸ਼ ਲਈ ਵਾਰ ਗਏ ਜੋ ਜਾਨ ਨੀ ਅੰਮੀਏ, ਪੁੱਤ ਤੇਰਾ ਹੋਇਆ ਕੁਰਬਾਨ। ਮਾਏ ਨੀ ਮਾਏ ਸੁਣ ਮੇਰੀ ਏ ਮਾਏ ਨੀ, ਪੁੱਤ ਤੇਰਾ ਹੋਇਆ ਕੁਰਬਾਨ। ਨੀ ਅੰਮੀਏ, ਦੇਸ਼ ਲਈ ਦੇ ਗਿਆ ਹੈ ਜਾਨ। ਧੰਨਵਾਦ।
ਬਹੁਤ ਧੰਨਵਾਦ ਮੈਡਮ ਪਰਵਿੰਦਰ ਕੌਰ ਜੀ। बिखर कर शौर्य की खुशबू चमन को चूम लेती है, बिखर कर शौर्य की खुशबू चमन को चूम लेती है, जवां हसरत तिरंगे की गगन को चूम लेती है। सिपाही जब निकलता है वतन पर जान देने को, सिपाही जब निकलता है वतन पर जान देने को, वतन की धूल उड़ उड़ कर बदन को चूम लेती है, वतन की धूल उड़ उड़ कर बदन को चूम लेती है। ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਇਹਨਾਂ ਸ਼ਬਦਾਂ ਵਰਗੀ ਹੀ ਸ਼ਖਸੀਅਤ ਕਰਨਲ ਕੇ.ਐਸ. ਕੁੰਡਲ ਜੀ ਨੂੰ ਬੇਨਤੀ ਕਰਾਂਗੀ ਕਿ ਉਹ ਮੰਚ ਤੇ ਤਸ਼ਰੀਫ ਲੈ ਕੇ ਆਉਣ ਤੇ ਵਿਦਿਆਰਥੀਆਂ ਦੇ ਨਾਲ ਦੋ ਸ਼ਬਦ ਸਾਂਝੇ ਕਰਨ।
Can you hear me? ਸੁਣਾਈ ਦੇ ਰਹੀ ਮੇਰੀ ਆਵਾਜ਼? ਮੈਨੂੰ ਆਵਾਜ਼ ਨਹੀਂ ਆਈ। ਨਹੀਂ ਆਈ। ਹੁਣ ਥੋੜਾ ਲੱਗਿਆ ਪੰਜਾਬ 'ਚ ਆ। ਠੀਕ ਹੈ ਨਾ? ਥੋੜਾ ਲੱਗਿਆ, ਹਜੇ ਵੀ ਮਜ਼ਾ ਨਹੀਂ ਆਇਆ। ਇੱਕ ਵਾਰ ਹੋਰ। ਹਾਂ, ਹੁਣ ਲੱਗਿਆ ਪੰਜਾਬ 'ਚ ਆਇਆ। ਹੁਣ ਸੁੱਤੇ ਜਾਗ ਗਏ। ਚਲੋ ਕੋਈ ਗੱਲ ਨਹੀਂ, ਬਹੁਤ ਵਧੀਆ ਹੋਇਆ। ਮੈਂ ਸਿਰਫ ਇੱਕ ਚੀਜ਼ ਪੁੱਛਣਾ ਚਾਹੁੰਦਾ। ਸਾਰਾਗੜ੍ਹੀ ਬਹੁਤ ਲੋਕੀ ਗੱਲ ਕਰਦੇ ਨੇ, ਬਹੁਤ ਪੁਰਾਣੀ ਇੱਕ ਚੀਜ਼ ਹੈ, ਪਰ ਸਾਡੇ ਇਤਿਹਾਸ 'ਚ, ਸਾਡੀ ਐਜੂਕੇਸ਼ਨ ਸਿਸਟਮ ਦੇ ਵਿੱਚ ਇਹ ਪੜ੍ਹਾਈ ਜਾਂਦੀ ਹੈ? ਕਰਿਕੂਲਮ ਹੈਗਾ ਸਕੂਲ ਦੇ ਵਿੱਚ, ਕਾਲਜ ਦੇ ਵਿੱਚ? ਨਹੀਂ ਨਾ? ਫਰਾਂਸ 'ਚ ਹੈਗਾ।
ਨਹੀਂ ਸਰ, ਐਕਸਕਿਊਜ਼ ਮੀ, ਮੈਂ ਗੁਸਤਾਖੀ ਕਰਾਂਗਾ ਇੱਕ ਮਿੰਟ। ਮੈਂ ਸੌਰੀ, ਪਿਛਲੇ ਸਾਲ ਪੰਜਾਬ ਗਵਰਨਮੈਂਟ ਨੇ ਸਾਰਾਗੜ੍ਹੀ ਫਾਊਂਡੇਸ਼ਨ ਦੀ ਡਿਮਾਂਡ ਦੇ ਉੱਤੇ ਇਹਨੂੰ ਸਿਲੇਬਸ ਵਿੱਚ ਲਾਗੂ ਕਰ ਲਿਆ।
ਯੈਸ, ਇਹ ਹੁਣ ਆਲ ਇੰਡੀਆ 'ਚ ਵੀ ਹੋ ਰਿਹਾ ਹੈ। ਐਂਡ ਇਹਦੇ ਵਿੱਚ ਮੇਰੇ ਬਹੁਤ ਹੀ ਪਿਆਰੇ ਮਿੱਤਰ, he is an IAS, Additional Chief Secretary, ਉਹਨਾਂ ਨੇ ਲਿਖ ਕੇ ਭੇਜਿਆ, sir, they have written, so likely to be included. ਜਦੋਂ ਆਪਾਂ ਕੋਈ ਵੀ ਇੱਕ ਇਹੋ ਜਿਹੀ ਚੀਜ਼ ਦੇ ਬਾਰੇ ਡਿਸਕਸ ਕਰਦੇ ਹਾਂ ਜਾਂ ਦੁਬਾਰਾ ਉਹਨੂੰ ਦੇਖਦੇ ਹਾਂ, ਤਾਂ ਇਹ ਰੌਂਗਟੇ ਖੜ੍ਹੇ ਕਰਨ ਵਾਲੀ ਗੱਲ ਹੈ। ਇਹ ਇਹੋ ਜਿਹੀ ਇੱਕ ਚੀਜ਼ ਜਿਹੜੀ ਹੋਈ ਹੈ, ਇਹ ਇੱਕ ਵਾਰ ਪਹਿਲਾਂ ਹੋਈ ਸੀਗੀ 480 BC ਚ। ਕਿਸੇ ਨੂੰ ਪਤਾ ਹਿਸਟਰੀ ਵਾਲਾ ਕੌਣ ਹੈ? ਮੈਂ ਤਾਂ ਸਾਇੰਸ ਦਾ ਸਟੂਡੈਂਟ ਸੀ। 480 BC ਦੇ ਵਿੱਚ ਬੈਟਲ ਆਫ ਥਰਮੋਪਾਈਲ ਹੋਈ ਸੀਗੀ। ਉਹਦੇ ਵਿੱਚ ਵੀ ਕੁਝ ਥੋੜੇ ਗ੍ਰੀਕ ਨੇ ਜ਼ਰਸਸ ਦੀ ਆਰਮੀ, ਜਿਹੜੀ ਟਰਕਿਸ਼ ਆਰਮੀ ਸੀਗੀ, 10,000 ਤੋਂ ਜ਼ਿਆਦਾ ਬੰਦਿਆਂ ਨੂੰ ਖਦੇੜਿਆ ਸੀ। ਇਹ ਸਾਰਾਗੜ੍ਹੀ ਤੇ ਉਹਨੂੰ ਇਕੁਏਟ ਕੀਤਾ ਜਾਂਦਾ। ਇਕੁਏਟ ਸਮਝਦੇ ਹੋ? ਉਹ ਕਹਿੰਦੇ ਨੇ ਉਹ ਹੋਇਆ ਸੀ ਇੱਕ ਜ਼ਮਾਨੇ 'ਚ ਤੇ ਇਹ ਹੋਇਆ ਹੈ। ਇਹ ਬੜੀ ਹੀ ਇੰਪੋਰਟੈਂਟ ਗੱਲ ਹੈ, ਸਮਝਣ ਵਾਲੀ ਗੱਲ ਹੈ। ਜਿਹੜੀ ਸਿੱਖਾਂ ਖਾਲਸੇ, ਸਿੱਖ ਤਾਂ ਠੀਕ ਹੈ, ਖਾਲਸਿਆਂ ਦੀ ਜਿਹੜੀ ਜੋਸ਼, ਖਾਲਸਿਆਂ ਦਾ ਜੋਸ਼ ਹੈ, ਉਹ ਸਾਰਿਆਂ ਨੂੰ ਪਤਾ ਹੈ, ਪਰ ਅਸੀਂ ਵਿੱਚ ਕਿਤੇ ਭੁੱਲ ਗਏ ਹਾਂ। ਭੁੱਲ ਕਿਉਂ ਗਏ ਹਾਂ? ਕਿਉਂਕਿ ਸਾਡੇ ਵੱਡਿਆਂ ਨੇ ਕਿਸੇ ਜ਼ਮਾਨੇ 'ਚ ਸਾਨੂੰ ਦੁਬਾਰਾ ਦੁਬਾਰਾ ਯਾਦ ਨਹੀਂ ਦਵਾਇਆ। ਅਸੀਂ ਕੋਈ ਵੀ ਚੀਜ਼ ਜਦੋਂ ਆਪਾਂ ਇੱਕ ਦੂਜੇ ਨੂੰ ਯਾਦ ਨਹੀਂ ਦਵਾਉਂਦੇ ਨਾ, ਅਸੀਂ ਉਹਨੂੰ ਦੁਬਾਰਾ ਕਰਦੇ ਨਹੀਂ, ਭੁੱਲ ਜਾਂਦੇ ਬਹੁਤ ਛੇਤੀ। ਤੇ ਇਹ I must thank Ranjit Singh ji, Brigadier Arora and the team of Saragarhi Foundation. ਉਹਨਾਂ ਨੇ ਇਹ ਦੁਬਾਰਾ ਯਾਦ ਕਰਾਉਣ ਦਾ ਇੱਕ ਜ਼ਰੀਆ ਬਣਾਇਆ ਹੋਇਆ ਹੈ, ਜਿਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਲੱਗੇ ਕਿ ਇਹ ਹੁੰਦਾ ਹੈ, ਇਹ ਹੋਇਆ ਸੀ, ਇਹ ਹੋ ਸਕਦਾ ਹੈ। ਸਮਝ ਆ ਰਹੀ ਹੈ? ਇੱਕ ਹੋਰ ਉਹਨਾਂ ਨੇ ਗੱਲ ਬੜੀ ਜ਼ੋਰਦਾਰ ਕਹੀ ਸੀ ਕਿ ਅਸੀਂ ਸਾਰੇ ਪੰਜਾਬੀ ਕਿਤੇ ਭੁੱਲ ਗਏ ਹਾਂ, ਸਾਰੇ ਕੈਨੇਡਾ ਪਿੰਡ ਤੇ ਅਮਰੀਕਾ ਪਿੰਡ ਜਾਣ ਨੂੰ ਫਿਰਦੇ ਹਾਂ, ਫੌਜ 'ਚ ਆਉਣਾ ਜਾਣਾ ਤੇ ਫੌਜ ਦੀ ਇੱਕ ਦਸਤੂਰ ਦੇ ਨਾਲ ਰਹਿਣਾ ਭੁੱਲ ਗਏ ਹਾਂ। ਕੋਈ ਗੱਲ ਨਹੀਂ, ਜਿਹੜੇ ਕੈਨੇਡਾ ਜਾਂਦੇ ਨੇ ਉਹ ਇਹ ਤਾਂ ਯਾਦ ਰੱਖਣ, ਉਹਨਾਂ ਦੇ ਨਾਲ ਦੇ ਰਿਸ਼ਤੇਦਾਰ, ਰਿਸ਼ਤੇਦਾਰਾਂ ਦੇ ਅੱਗਿਓਂ ਰਿਸ਼ਤੇਦਾਰ, ਉਹਨਾਂ 'ਚੋਂ ਕੋਈ ਤਾਂ ਹੋਏਗਾ ਫੌਜ 'ਚ, ਉਹਨਾਂ ਨਾਲ ਤਾਂ ਮਿਲ ਸਕਦੇ ਹੋ।
ਕਿਉਂਕਿ ਅੱਜ ਦੀ ਲੜਾਈ ਦੇ ਵਿੱਚ ਆਪਾਂ ਆਪਣੀ ਅਹਿਮ ਦੀ ਲੜਾਈ ਲੜਨੀ ਸ਼ੁਰੂ ਕਰਤੀ ਹੈ ਤੇ ਨਾਲ ਦੀ ਨਾਲ ਅਸੀਂ ਪੈਸੇ ਦੀ ਲੜਾਈ ਲੜਨੀ ਸ਼ੁਰੂ ਕਰਤੀ ਹੈ। ਹਰੇਕ ਚੀਜ਼ ਅਸੀਂ ਪੈਸੇ ਨਾਲ ਤੋਲਦੇ ਹਾਂ। ਤੇ ਤੁਸੀਂ ਇਹ ਦੇਖਿਆ ਸੀਗਾ, ਜਦੋਂ ਇਹ ਕਲਿੱਪ ਦੇਖਿਆ ਸੀਗਾ, ਮੈਨੂੰ ਪਤਾ ਨਹੀਂ ਤੁਹਾਨੂੰ ਯਾਦ ਹੈ ਕਿ ਨਹੀਂ ਯਾਦ, ਉਹ ਕਲਿੱਪ 'ਚ ਇੱਕ ਵਰਡਿੰਗ ਸੀਗੀ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਜੇ ਖੇਡ ਖੇਡਣੀ ਹੈ ਮੇਰੇ ਕੋਲ ਆਓ ਤੇ ਭੁੱਲ ਜਾਓ। It is not about money, it is about josh and hosh to be what Guru Gobind Singh ji ਨੇ ਸਾਨੂੰ ਸਿਖਾਇਆ ਹੈ। I am very very happy to see ਕਿ ਜਿਹੜੇ ਐਨਸੀਸੀ ਦੇ ਕੈਡਟਸ ਨੇ ਬੱਚੇ, ਗਰਲਸ, ਹੁਣ ਅੱਜ ਤੁਹਾਡੇ ਵਾਸਤੇ ਵੀ ਖੁੱਲ ਗਿਆ ਹੈ, ਪਰਮਨੈਂਟ ਕਮਿਸ਼ਨ ਖੁੱਲ ਗਿਆ ਹੈ। ਪਤਾ ਕਿ ਨਹੀਂ ਪਤਾ? ਕਿੰਨਿਆਂ ਨੂੰ ਨਹੀਂ ਪਤਾ? ਕਿੰਨਿਆਂ ਨੂੰ ਪਤਾ ਹੈ? ਆਹੀ ਹੈ ਫਰਕ ਐਨਸੀਸੀ ਕੈਡਟ ਦਾ। ਇਹ ਹੁੰਦਾ ਹੈ, ਹੱਥ ਖੜਾ ਕਰਨਾ ਹੁਣ ਸਿੱਖੋ। Why are you scared? Don't be scared. Important ਗੱਲ ਹੈਗੀ ਹੈ ਕਿ all this Saragarhi Foundation and the concepts ਜਿਹੜੇ ਇਹਦੇ ਹੁੰਦੇ ਨੇ, ਇਹ ਸਾਨੂੰ ਇੱਕ morale boosting time, morale boosting event and morale boosting, what is the next time, event and morale boosting education ਦਿੰਦੇ ਨੇ, and we must ensure that we carry this home. ਅਸੀਂ ਇਹਨੂੰ ਘਰ ਲੈ ਕੇ ਜਾਈਏ, ਨਾਲ ਹੀ ਆਪਣੇ ਹੋਰ ਦੋ ਬੰਦਿਆਂ ਨੂੰ ਦੱਸੀਏ ਇਹਦੇ ਬਾਰੇ। Then only we will come to know ਕਿ ਆਪਾਂ ਕੀ ਕੀਤਾ ਸੀ, ਸਾਡੇ ਵੱਡਿਆਂ ਨੇ ਕੀ ਕੀਤਾ ਸੀ, ਅਸੀਂ ਅੱਗੇ ਕੀ ਕਰਾਂਗੇ। Is it clear? All those NCC cadets, I am sure ਤੁਹਾਨੂੰ ਪਤਾ ਲੱਗਿਆ ਹੋਵੇਗਾ ਬਹੁਤ ਕੁਝ, but all those NCC cadets ਨਹੀਂ ਨੇ, ਉਹਨਾਂ ਨੂੰ ਵੀ ਪਤਾ ਲੱਗਿਆ ਹੋਵੇਗਾ, and you must make an effort to meet the generation of our 21 ਸਿੱਖ ਦੇ ਜਿਹੜੇ ਫੋਰਥ ਜਨਰੇਸ਼ਨ ਆਏ ਹੋਏ ਨੇ, ਮਸਟ ਮੀਟ ਐਂਡ ਕੱਲ ਨੂੰ ਦੱਸਣ ਲੱਗੇ ਹੋਵੋਗੇ, I met so and so. Clear? Okay, thank you so much. Good Josh.
ਸਮੇਂ ਦੀ ਸੀਮਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਹੁਣ ਮੈਂ ਮੰਚ ਦੇ ਉੱਤੇ ਸੱਦਾ ਦੇਣ ਜਾ ਰਹੀ ਹਾਂ ਸਾਰਾਗੜ੍ਹੀ ਫਾਊਂਡੇਸ਼ਨ ਦੇ ਸੰਸਥਾਪਕ ਬ੍ਰਿਗੇਡੀਅਰ ਸਰਦਾਰ ਜਤਿੰਦਰ ਸਿੰਘ ਅਰੋੜਾ ਜੀ ਨੂੰ ਕਿ ਉਹ ਮੰਚ ਤੇ ਤਸ਼ਰੀਫ ਲੈ ਕੇ ਆਉਣ ਤੇ ਵਿਦਿਆਰਥਣਾਂ ਦੇ ਨਾਲ ਦੋ ਬੋਲ ਸਾਂਝੇ ਕਰਨ। ਤਾੜੀਆਂ ਦੇ ਨਾਲ ਸਵਾਗਤ ਹੈ ਬ੍ਰਿਗੇਡੀਅਰ ਸਰਦਾਰ ਜਤਿੰਦਰ ਸਿੰਘ ਅਰੋੜਾ ਜੀ।
ਕੌਂਡਲ ਸਾਹਿਬ ਨੇ ਬਹੁਤ ਹੀ ਅੱਛੇ ਤਰੀਕੇ ਨਾਲ ਵਿਖਿਆਨ ਕੀਤਾ ਹੈ ਔਰ ਸਾਰੇ ਜਿੰਨੇ ਬੈਠੇ ਸਟੂਡੈਂਟਸ ਹੈ, ਮੇਰਾ ਮੰਨਣਾ ਹੈ ਕਿ ਤੁਹਾਨੂੰ ਕਾਫੀ ਜੋਸ਼ ਆ ਗਿਆ ਹੋਣਾ ਹੁਣ ਤਾਈਂ। ਸਾਰਾਗੜ੍ਹੀ ਦਾ ਸਾਕਾ ਬਹੁਤ ਲੋਕਾਂ ਨੇ ਦੱਸਤਾ ਤੁਹਾਨੂੰ, ਪਿਕਚਰ ਵੀ ਆ ਗਈ ਹੈ ਕੇਸਰੀ, ਪਰ ਕੁਝ ਸਾਲ ਪਹਿਲੇ ਇਹਦੇ ਬਾਰੇ ਕੁਝ